ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨੌਜਵਾਨ ਕੀਰਤਨੀਏ ਸਿੰਘ ਨੇ ਇਲਾਕੇ ਦੇ ਦੋ ਸੀਨੀਅਰ ਗੁਰਸਿੱਖਾਂ ਨੂੰ ਕਿਹਾ ਕਿ ਜੇ ਮੇਰਾ ਉਸ ਕੁੜੀ ਨਾਲ ਵਿਆਹ ਨਾ ਹੋਇਆ ਤਾਂ ਮੈਂ ਮਰ ਜਾਊਂਗਾ। ਉਸ ਨੌਜਵਾਨ ਦੇ ਮੂੰਹ ਤੇ ਇੰਨਾ ਦੁੱਖ ਅਤੇ ਪਰੇਸ਼ਾਨੀ ਸੀ ਕਿ ਜਿਵੇਂ ਉਸ ਦੀ ਜਾਨ ਨਿਕਲਦੀ ਹੋਵੇ। ਜਦੋਂ ਉਸਨੇ ਇਹ ਗੱਲ ਕਹੀ ਤਾਂ ਸੁਣਨ ਵਾਲੇ ਦੋਨੋਂ ਗੁਰਸਿੱਖ ਦੰਗ ਰਹਿ ਗਏ। ਉਹਨਾਂ ਵਿੱਚੋਂ ਅੱਧਖੜ ਉਮਰ ਦੇ ਚੜ੍ਹਦੀ ਕਲਾ ਵਾਲੇ ਗੁਰਸਿੱਖ ਨੇ ਉਸ ਨੂੰ ਹੈਰਾਨੀ ਨਾਲ ਪੁੱਛਿਆ, ਓਏ ਤੂੰ ਆਸ਼ਿਕ ਕਦੋਂ ਦਾ ਬਣ ਗਿਆ? ਤੂੰ ਉਹੀ ਨਹੀਂ ਜੋ ਕਹਿੰਦਾ ਸੀ ਕਿ ਮੇਰੀ ਸਾਰੀ ਜ਼ਿੰਦਗੀ ਗੁਰੂ ਸਾਹਿਬ ਤੇ ਕੁਰਬਾਨ ਹੈ, ਮੈਂ ਇਸ ਜਨਮ ਵਿੱਚ ਬਸ ਭਗਤੀ ਕਰਨੀ ਹੈ। ਇਹ ਸੁਣ ਕੇ ਕੀਰਤਨੀ ਸਿੰਘ ਨੇ ਨੀਵੀਂ ਪਾ ਲਈ, ਪਰ ਹੌਲੀ ਜਿਹੀ ਬੋਲਿਆ ਕਿ ਮੈਂ ਸੱਚ ਕਹਿੰਦਾ ਹਾਂ ਕਿ ਜੇ ਮੇਰਾ ਉਸ ਕੁੜੀ ਨਾਲ ਵਿਆਹ ਨਾ ਹੋਇਆ ਤਾਂ ਮੇਰਾ ਬਚਣਾ ਮੁਸ਼ਕਿਲ ਹੈ। ਦੂਜਾ ਸਿੰਘ ਜੋ ਅਜੇ ਚੁੱਪ ਸੀ, ਉਸ ਤੋਂ ਰਿਹਾ ਨਾ ਗਿਆ ਅਤੇ ਉਸਨੇ ਥੋੜ੍ਹਾ ਉਤੇਜਿਤ ਹੋ ਕੇ ਕੀਰਤਨੀ ਸਿੰਘ ਨੂੰ ਪੁੱਛਿਆ, ਤੂੰ ਤਾਂ ਬੜੇ ਵਜਦ ਨਾਲ ਹੁਲਾਰੇ ਲੈ ਲੈ ਕੇ ਗਾਉਂਦਾ ਹੁੰਦਾ ਏਂ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਹੁਣ ਗੁਰੂ ਦੇ ਲੇਖੇ ਜਨਮ ਲਾਉਣ ਦੀ ਥਾਂ ਤੇ ਤੂੰ ਇੱਕ ਮਾਸ ਦੀ ਮੂਰਤੀ ਪਿੱਛੇ ਆਪਣੀ ਜ਼ਿੰਦਗੀ ਗਵਾਉਣੀ ਚਾਹੁੰਦਾ ਹੈ? ਇਹ ਤਾਂ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਤੇਰਾ ਤਾਂ ਜਮਾਂ ਹੀ ਬੇੜਾ ਗਰਕ ਹੋ ਗਿਆ ਹੈ। ਇਹ ਵਾਰਤਾ ਕਾਲਪਨਿਕ ਨਹੀਂ ਹੈ, ਬਲਕਿ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ। ਇੱਕ ਆਮ ਬੰਦਾ ਜੋ ਮਰਜ਼ੀ ਕਰੇ, ਪਰ ਜੇ ਇੱਕ ਅੰਮ੍ਰਿਤਧਾਰੀ ਨੌਜਵਾਨ ਸਿੰਘ ਇੱਦਾਂ ਦੀਆਂ ਢਿੱਲੀਆਂ ਗੱਲਾਂ ਕਰੇ ਤਾਂ ਮਨ ਨੂੰ ਬਹੁਤ ਅਫਸੋਸ ਹੁੰਦਾ ਹੈ। ਇਹ ਜਨਮ ਸਾਨੂੰ ਆਸ਼ਕੀਆਂ ਕਰਨ ਵਾਸਤੇ ਨਹੀਂ ਮਿਲਿਆ, ਬਲਕਿ ਪ੍ਰਭੂ ਪ੍ਰਾਪਤੀ ਕਰਨ ਲਈ ਮਿਲਿਆ ਹੈ। ਪਤਾ ਨਹੀਂ ਆਪਾਂ ਕਿੰਨੇ ਜਨਮ ਲੈ ਚੁੱਕੇ ਹਾਂ ਅਤੇ ਇਹਨਾਂ ਜਨਮਾਂ ਵਿੱਚ ਪਤਾ ਨਹੀਂ ਕਿੰਨੀਆਂ ਆਸ਼ਕੀਆਂ ਕਰ ਆਏ ਹਾਂ। ਹੁਣ ਤੱਕ ਤੇ ਸਾਰੇ ਜਨਮਾਂ ਵਿੱਚ ਅਸੀਂ ਮਾਇਆ ਦੇ ਕੰਮ ਹੀ ਤਾਂ ਕਰਦੇ ਰਹੇ ਹਾਂ ਅਤੇ ਮਾਇਆ ਦੇ ਮੋਹੇ ਹੋਏ ਅਸੀਂ ਇਸ ਜਨਮ ਵਿੱਚ ਵੀ ਉਹ ਕੁਝ ਕਰਨਾ ਚਾਹੁੰਦੇ ਹਾਂ ਜੋ ਅੱਗੇ ਕਰਦੇ ਰਹੇ ਹਾਂ। ਅੰਮ੍ਰਿਤ ਛਕਾਉਣ ਤੋਂ ਪਹਿਲਾਂ ਪੰਜ ਪਿਆਰੇ ਪੁੱਛਦੇ ਹਨ ਕਿ ਕੀ ਤੂੰ ਗੁਰੂ ਨੂੰ ਸਿਰ ਦੇਣ ਨੂੰ ਤਿਆਰ ਹੈ? ਜਦੋਂ ਵਿਅਕਤੀ ਇਹ ਕੌਲ ਕਰਦਾ ਹੈ ਕਿ ਹਾਂ ਜੀ, ਮੈਂ ਆਪਣਾ ਸਿਰ ਗੁਰੂ ਸਾਹਿਬ ਨੂੰ ਦੇਣ ਲਈ ਤਿਆਰ ਹਾਂ, ਉਦੋਂ ਹੀ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਬਖਸ਼ਣ ਲਈ ਤਿਆਰ ਹੁੰਦੇ ਹਨ। ਇਸ ਦਾ ਮਤਲਬ ਇਹ ਹੈ ਕਿ ਜਿੰਨੇ ਵੀ ਅੰਮ੍ਰਿਤਧਾਰੀ ਗੁਰਸਿੱਖ ਤੁਸੀਂ ਦੁਨੀਆ ਵਿੱਚ ਦੇਖਦੇ ਹੋ, ਉਹਨਾਂ ਸਾਰਿਆਂ ਨੇ ਆਪਣਾ ਸਿਰ ਗੁਰੂ ਨੂੰ ਭੇਟ ਕੀਤਾ ਹੋਇਆ ਹੈ। ਉਹਨਾਂ ਦਾ ਸਿਰ ਉਹਨਾਂ ਦਾ ਨਹੀਂ, ਬਲਕਿ ਗੁਰੂ ਸਾਹਿਬ ਦੀ ਅਮਾਨਤ ਹੈ। ਪਰ ਜੇ ਹੁਣ ਕੋਈ ਵਿਅਕਤੀ ਗੁਰੂ ਨੂੰ ਸਿਰ ਦੇ ਕੇ ਇਹ ਕਹੇ ਕਿ ਜੇ ਮੇਰਾ ਵਿਆਹ ਫਲਾਣੀ ਮਾਸ ਦੀ ਮੂਰਤੀ ਨਾਲ ਨਾ ਹੋਇਆ ਤਾਂ ਮੈਂ ਮਰ ਜਾਊਂਗਾ, ਤਾਂ ਤੁਸੀਂ ਆਪ ਹੀ ਫੈਸਲਾ ਕਰ ਲਓ ਕਿ ਅਜਿਹਾ ਵਿਅਕਤੀ ਗੁਰੂ ਦੀ ਅਮਾਨਤ ਵਿੱਚ ਕਿੰਨੀ ਵੱਡੀ ਖਿਆਨਤ ਕਰ ਰਿਹਾ ਹੈ। ਉਹ ਬਹੁਤ ਵੱਡਾ ਦੋਸ਼ੀ ਹੈ ਅਤੇ ਗੁਰੂ ਦਾ ਦੇਣਦਾਰ ਹੈ। ਗੁਰੂ ਸਾਹਿਬ ਨੂੰ ਸਿਰ ਦੇਣ ਤੋਂ ਬਾਅਦ ਕਿਸੇ ਕੁੜੀ ਤੇ ਆਸ਼ਿਕ ਹੋ ਜਾਣਾ ਅਤੇ ਆਸ਼ਿਕ ਹੋ ਕੇ ਉਸ ਨਾਲ ਆਸ਼ਕੀਆਂ ਕਰਨੀਆਂ ਇੰਨਾ ਵੱਡਾ ਗੁਨਾਹ ਹੈ ਕਿ ਇਸ ਦੇ ਬਰਾਬਰ ਹੋਰ ਕੋਈ ਗੁਨਾਹ ਨਹੀਂ ਹੈ।
ਜਿਸ ਕੌਮ ਵਿੱਚ ਇਹ ਕਾਮ ਵਾਲੀ ਕਮਜ਼ੋਰੀ ਆ ਜਾਵੇ, ਉਸ ਕੌਮ ਨੂੰ ਖਤਮ ਹੋਣ ਤੋਂ ਕੋਈ ਨਹੀਂ ਬਚਾ ਸਕਦਾ ਅਤੇ ਜਿਸ ਕੌਮ ਦੇ ਨੌਜਵਾਨ ਅਤੇ ਸਿਆਣੇ ਕਾਮ ਵਾਸਨਾ ਤੋਂ ਬਚੇ ਰਹਿਣ ਅਤੇ ਇਸ ਬਿਧ ਆਪਣਾ ਕਿਰਦਾਰ ਉੱਚਾ ਰੱਖ ਲੈਣ, ਉਸ ਕੌਮ ਨੂੰ ਕੋਈ ਨਹੀਂ ਮੇਟ ਸਕਦਾ। ਆਸ਼ਕੀ ਇੱਕ ਨਾਲ ਹੁੰਦੀ ਹੈ। ਇਹ ਆਸ਼ਕੀ ਹੀ ਸੀ ਜਿਸ ਨੇ ਗੁਰਸਿੱਖ ਨੂੰ ਗੁਰੂ ਨੂੰ ਆਪਣਾ ਸਿਰ ਦੇਣ ਲਈ ਉਤਸ਼ਾਹਤ ਕੀਤਾ ਸੀ ਅਤੇ ਅੰਮ੍ਰਿਤ ਛਕਣ ਲਈ ਪ੍ਰੇਰਿਤ ਕੀਤਾ ਸੀ। ਇਹ ਆਸ਼ਕੀ ਦਾ ਜਨੂੰਨ ਹੀ ਸੀ ਜਿਸ ਕਾਰਨ ਗੁਰਸਿੱਖ ਨੇ ਵਾਹਿਗੁਰੂ ਸਾਹਿਬ ਦੇ ਪਿਆਰ ਵਿੱਚ ਆਪਣਾ ਸਿਰ ਗੁਰੂ ਨੂੰ ਦੇ ਕੇ ਖੰਡੇ ਦੀ ਪਹੁਲ ਅਤੇ ਨਾਮ ਗੁਰਮੰਤਰ ਦੀ ਦਾਤ ਪ੍ਰਾਪਤ ਕੀਤੀ ਸੀ। ਫਰਜ਼ ਤਾਂ ਇਹ ਸੀ ਕਿ ਗੁਰਸਿੱਖ ਨਾਮ ਬਾਣੀ ਦੀ ਅਥਾਹ ਕਮਾਈ ਕਰਕੇ ਪ੍ਰੀਤਮ ਪਿਆਰੇ ਵਾਹਿਗੁਰੂ ਨੂੰ ਰਿਝਾ ਕੇ ਵਸਲੇ ਯਾਰ ਪ੍ਰਾਪਤ ਕਰਦਾ, ਪਰ ਇਹ ਨੌਜਵਾਨ ਤਾਂ ਹੋਰ ਹੀ ਚੱਕਰਾਂ ਵਿੱਚ ਫਸ ਗਿਆ। ਵਾਹਿਗੁਰੂ ਪ੍ਰੀਤਮ ਪਿਆਰੇ ਨੂੰ ਭੁੱਲ ਕੇ ਇੱਕ ਮਾਸ ਦੀ ਪੁਤਲੀ ਤੇ ਆਸ਼ਿਕ ਹੋ ਕੇ ਆਪਣਾ ਜਨਮ ਖਰਾਬ ਕਰਨ ਤੇ ਤੁਲਿਆ ਹੋਇਆ ਹੈ। ਅੱਜ ਕੱਲ੍ਹ ਦੇ ਨੌਜਵਾਨਾਂ ਨੇ ਇੱਕ ਐਸੀ ਕੁਮੱਤ ਲੈ ਲਈ ਹੈ ਕਿ ਸੱਚੇ ਸਾਹਿਬ ਨੂੰ ਛੱਡ ਕੇ ਮਾਸ ਦੀਆਂ ਪੁਤਲੀਆਂ ਮਗਰ ਤੁਰ ਪਏ ਹਨ। ਇਹੋ ਹੀ ਹਾਲ ਕੁੜੀਆਂ ਦਾ ਵੀ ਹੈ ਕਿ ਉਹ ਵਾਹਿਗੁਰੂ ਸਾਹਿਬ ਨੂੰ ਛੱਡ ਕੇ ਕਲਯੁਗ ਦੇ ਪ੍ਰਭਾਵ ਥੱਲੇ ਆ ਕੇ ਗਲਤ ਕੰਮ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀਆਂ ਹਨ। ਮਜਨੂ ਦਾ ਅੱਖਰੀ ਅਰਥ ਹੈ ਦੀਵਾਨਾ। ਅਰਬ ਦੇਸ਼ ਦਾ ਇੱਕ ਨੌਜਵਾਨ ਜਿਸ ਦਾ ਨਾਂ ਕੈਸ ਸੀ, ਇੱਕ ਲੈਲਾ ਨਾਂ ਦੀ ਕੁੜੀ ਤੇ ਪਾਗਲਾਂ ਦੀ ਹੱਦ ਤੱਕ ਆਸ਼ਿਕ ਹੋ ਗਿਆ ਸੀ, ਜਿਸ ਕਾਰਨ ਲੋਕ ਕੈਸ ਨੂੰ ਮਜਨੂ ਕਹਿਣ ਲੱਗ ਪਏ ਸੀ ਅਤੇ ਹੁਣ ਹਰ ਇੱਕ ਉਸ ਲੜਕੇ ਨੂੰ ਜੋ ਕਿਸੇ ਕੁੜੀ ਦੇ ਪਿਆਰ ਵਿੱਚ ਪਾਗਲ ਹੋ ਜਾਵੇ ਨੂੰ ਮਜਨੂ ਕਹਿ ਦਿੰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਪਿਆਰੇ ਗੁਰਸਿੱਖ ਭਾਈ ਨੰਦ ਲਾਲ ਜੀ ਫਾਰਸੀ ਵਿੱਚ ਇੱਕ ਬੜਾ ਉੱਚਾ ਖਿਆਲ ਬਖਸ਼ਦੇ ਹਨ। ਉਹ ਫਰਮਾਉਂਦੇ ਹਨ ਕਿ ਮਜਨੂਨੇ ਤੌ ਕੇ ਆਸ਼ਿਕ ਲੈਲਾ ਬਾਸ਼ਦ। ਭਾਈ ਸਾਹਿਬ ਫਰਮਾਉਂਦੇ ਹਨ ਕਿ ਹੇ ਵਾਹਿਗੁਰੂ, ਜੋ ਤੇਰਾ ਮਜਨੂ ਹੋ ਜਾਵੇ ਉਹ ਕਿਸੇ ਲੈਲਾ ਤੇ ਆਸ਼ਿਕ ਕਿਵੇਂ ਹੋ ਸਕਦਾ ਹੈ? ਦੇਖੋ ਕੈਸਾ ਮਹਾਨ ਫਲਸਫਾ ਹੈ। ਗੁਰੂ ਕੇ ਸਿੱਖ ਆਪਣੇ ਪ੍ਰੀਤਮ ਪਿਆਰੇ ਵਾਹਿਗੁਰੂ ਸਾਹਿਬ ਦੇ ਮਜਨੂ ਹੁੰਦੇ ਹਨ, ਇਸ ਲਈ ਉਹ ਕਿਸੇ ਲੈਲਾ ਤੇ ਆਸ਼ਿਕ ਨਹੀਂ ਹੁੰਦੇ। ਸਿੱਖ ਆਪਣੇ ਮਹਿਬੂਬ ਵਾਹਿਗੁਰੂ ਸਾਹਿਬ ਲਈ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਰਹਿੰਦਾ ਹੈ। ਉਹ ਬੰਦ-ਬੰਦ ਕਟਵਾ ਲੈਂਦਾ ਹੈ, ਖੋਪੜ ਲੁਹਾ ਲੈਂਦਾ ਹੈ, ਚਰਖੜੀਆਂ ਤੇ ਚੜ੍ਹ ਜਾਂਦਾ ਹੈ ਅਤੇ ਅਸਹਿ ਤੇ ਅਕਹਿ ਕਸ਼ਟ ਸਹਾਰ ਕੇ ਵੀ ਆਪਣੇ ਮਹਿਬੂਬ ਲਈ ਪਿਆਰ ਨਹੀਂ ਘਟਾਉਂਦਾ ਅਤੇ ਇਸ ਬਦਲੇ ਵਾਹਿਗੁਰੂ ਸਾਹਿਬ ਵੀ ਆਪਣੇ ਆਸ਼ਿਕ ਨੂੰ ਇਲਾਹੀ ਆਨੰਦ ਨਾਲ ਮਾਲਾ ਮਾਲ ਕਰ ਦਿੰਦਾ ਹੈ। ਇਸ ਦੁਨੀਆ ਵਿੱਚ ਉਹ ਆਪਣੇ ਆਸ਼ਿਕਾਂ ਨੂੰ ਨਾਮ ਦਾ ਮਹਾਰਸ ਬਖਸ਼ਦਾ ਹੈ ਅਤੇ ਇਸ ਦੁਨੀਆ ਵਿੱਚੋਂ ਚਲਾਣੇ ਉਪਰੰਤ ਸੱਚਖੰਡ ਵਿਖੇ ਆਪਣੇ ਨਿਕਟ ਨਿਵਾਸ ਬਖਸ਼ ਦਿੰਦਾ ਹੈ। ਦੇਖੋ ਇਹ ਪਵਿੱਤਰ ਪਿਆਰ ਦਾ ਅੰਜਾਮ ਕਿੰਨਾ ਸੋਹਣਾ ਨਿਕਲਦਾ ਹੈ। ਹੁਣ ਦੇਖਦੇ ਹਾਂ ਕਿ ਸੰਸਾਰੀ ਪਿਆਰ ਦਾ ਅੰਜਾਮ ਕੀ ਨਿਕਲਦਾ ਹੈ। ਦੁਨਿਆਵੀ ਆਸ਼ਿਕ ਕੈਸ, ਜਿਸ ਨੂੰ ਮਜਨੂ ਵੀ ਕਹਿੰਦੇ ਹਨ, ਅਤੇ ਧੀਦੋ, ਜਿਸ ਨੂੰ ਰਾਂਝਾ ਵੀ ਕਹਿੰਦੇ ਹਨ, ਇਹਨਾਂ ਦੋਹਾਂ ਨੇ ਵੀ ਪਿਆਰ ਵਿੱਚ ਬੜੀਆਂ ਕੁਰਬਾਨੀਆਂ ਕੀਤੀਆਂ ਸਨ, ਪਰ ਉਹਨਾਂ ਨੂੰ ਇਸ ਬਦਲੇ ਮਿਲਿਆ ਕੀ? ਕੈਸ ਲੈਲਾ ਲੈਲਾ ਕਰਦਾ ਮਰ ਗਿਆ ਅਤੇ ਧੀਦੋ ਰਾਂਝਾ ਹੀਰ ਹੀਰ ਕਰਦਾ ਇਸ ਦੁਨੀਆ ਵਿੱਚੋਂ ਕੂਚ ਕਰ ਗਿਆ।
ਅਨੇਕਾਂ ਮਿਰਜ਼ੇ ਵਰਗੇ ਆਸ਼ਿਕ ਸਾਹਿਬਾਂ ਵਰਗੀਆਂ ਦੇ ਧੋਖੇ ਵਿੱਚ ਮਾਰੇ ਗਏ, ਮਿਲਿਆ ਕਿਸੇ ਨੂੰ ਕੁਝ ਨਹੀਂ, ਖਾਲੀ ਹੱਥ ਹੀ ਇੱਥੋਂ ਚਲੇ ਗਏ। ਜੇ ਇਹਨਾਂ ਆਸ਼ਿਕਾਂ ਨੂੰ ਉਹਨਾਂ ਦੀ ਮੰਜ਼ਿਲ ਵੀ ਮਿਲ ਜਾਂਦੀ ਤਾਂ ਕਿਹੜਾ ਖਜ਼ਾਨਾ ਮਿਲ ਜਾਣਾ ਸੀ? ਜੇ ਕਿਤੇ ਲੈਲਾ ਕੈਸ ਦੀ ਹੋ ਜਾਂਦੀ ਤਾਂ ਕਿਹੜੀ ਦੁਨੀਆ ਤੋਂ ਨਿਰਾਲੀ ਪ੍ਰਾਪਤੀ ਹੋਣੀ ਸੀ? ਇਹੋ ਪ੍ਰਾਪਤੀ ਹੋਣੀ ਸੀ ਨਾ ਕਿ ਲੈਲਾ ਕੈਸ ਨਾਲ ਵਿਆਹੀ ਜਾਣੀ ਸੀ ਅਤੇ ਉਸ ਦੇ ਬੱਚਿਆਂ ਦੀ ਮਾਂ ਬਣ ਜਾਣੀ ਸੀ। ਇਸ ਵਿੱਚ ਦੱਸੋ ਕੀ ਵਿਲੱਖਣਤਾ ਹੋਣੀ ਸੀ? ਜੇ ਲੈਲਾ ਉਸ ਜਨਮ ਵਿੱਚ ਮਜਨੂ ਦੀ ਨਹੀਂ ਬਣੀ ਤਾਂ ਅਗਲੇ ਜਨਮ ਵਿੱਚ ਬਣ ਗਈ ਹੋਣੀ ਹੈ। ਇਸ ਵਿੱਚ ਵੀ ਵਿਸ਼ੇਸ਼ਤਾ ਕੀ ਹੈ? ਕੁਝ ਵੀ ਨਹੀਂ। ਜੋ ਲੋਕ ਦੁਨਿਆਵੀ ਆਸ਼ਕੀਆਂ ਵਿੱਚ ਫਸੇ ਹੋਏ ਹਨ, ਉਹ ਉਸ ਹਿਰਨ ਵਾਂਗ ਹਨ ਜੋ ਰੇਗਿਸਤਾਨ ਵਿੱਚ ਦੂਰ ਪਾਣੀ ਦਾ ਸਰੋਵਰ ਦੇਖਦਾ ਹੈ ਅਤੇ ਉਸ ਵੱਲ ਭੱਜਦਾ ਹੈ। ਜਦੋਂ ਉੱਥੇ ਪਹੁੰਚਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਪਾਣੀ ਨਹੀਂ ਬਲਕਿ ਰੇਤਾ ਹੀ ਸੀ, ਜੋ ਕਿ ਸੂਰਜ ਦੀਆਂ ਕਿਰਨਾਂ ਕਰਕੇ ਦੂਰੋਂ ਪਾਣੀ ਪ੍ਰਤੀਤ ਹੁੰਦਾ ਸੀ। ਇਸ ਨੂੰ ਮ੍ਰਿਗ ਤ੍ਰਿਸ਼ਨਾ ਕਹਿੰਦੇ ਹਨ। ਉਹ ਮ੍ਰਿਗ ਭਾਵ ਹਿਰਨ ਇਸੇ ਤਰ੍ਹਾਂ ਹੀ ਪਾਣੀ ਨੂੰ ਲੱਭਦਾ ਲੱਭਦਾ ਥੱਕ ਹਾਰ ਕੇ ਮਾਰੂਥਲਾਂ ਵਿੱਚ ਫਨਾਹ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਜੋ ਲੋਕ ਮਾਸ ਦੀਆਂ ਮੂਰਤੀਆਂ ਵਿੱਚੋਂ ਆਨੰਦ ਦੀ ਪ੍ਰਾਪਤੀ ਭਾਲਦੇ ਹਨ, ਉਹ ਕਾਮ ਵਾਸਨਾ ਦੇ ਮਾਰੂਥਲ ਵਿੱਚ ਫਨਾਹ ਹੋ ਜਾਂਦੇ ਹਨ ਅਤੇ ਬਿਸਿਆਰ ਦੁੱਖ ਭੋਗਦੇ ਹਨ। ਸੋ ਗੁਰਸਿੱਖ ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਣਾ ਮੂਲ ਪਛਾਣੋ ਅਤੇ ਸੜਕ ਛਾਪ ਮਜਨੂ ਬਣ ਕੇ ਆਪਣੀ ਸਿੱਖੀ ਨੂੰ ਅਤੇ ਆਪਣੇ ਆਪ ਨੂੰ ਕਲੰਕਿਤ ਨਾ ਕਰੋ। ਗੁਰਸਿੱਖ ਬਣ ਕੇ ਕੀਤੀਆਂ ਹੋਈਆਂ ਆਸ਼ਕੀਆਂ ਦੀਆਂ ਅਜਿਹੀਆਂ ਗੰਢਾਂ ਪੈਣੀਆਂ ਹਨ ਜੋ ਮੂੰਹ ਨਾਲ ਵੀ ਨਹੀਂ ਖੋਲ੍ਹ ਹੋਣੀਆਂ। ਅਜਿਹੀਆਂ ਭਿਆਨਕ ਸਜ਼ਾਵਾਂ ਮਿਲਣਗੀਆਂ ਕਿ ਗੁਜ਼ਰਿਆ ਹੋਇਆ ਵੇਲਾ ਮੁੜ ਕੇ ਹੱਥ ਨਹੀਂ ਆਉਣਾ। ਜੋ ਆਸ਼ਕੀਆਂ ਕਰਦੇ ਹੋਏ ਕੁੜੀਆਂ ਨੂੰ ਜੱਫੀਆਂ ਪਾਉਂਦੇ ਹਨ, ਉਹਨਾਂ ਨੂੰ ਲੋਹੇ ਦੇ ਅੱਗ ਵਰਗੇ ਤੱਤੇ ਥੰਮਾਂ ਨਾਲ ਜੱਫੀਆਂ ਪਾਉਣੀਆਂ ਪੈਣੀਆਂ ਹਨ। ਅਜਿਹੀਆਂ ਬੇਅੰਤ ਸਜ਼ਾਵਾਂ ਅੱਗੇ ਦਰਗਾਹ ਵਿੱਚ ਮਿਲਣਗੀਆਂ ਅਤੇ ਇਹ ਕੂੜੇ ਡਰਾਵੇ ਨਹੀਂ ਹਨ, ਬਲਕਿ ਇੱਕ ਅਟੱਲ ਸੱਚਾਈ ਹੈ, ਕਿਉਂਕਿ ਜੋ ਵੀ ਗੁਰਬਾਣੀ ਕਹਿੰਦੀ ਹੈ ਸੋ ਸੱਚੋ ਸੱਚ ਕਹਿੰਦੀ ਹੈ। ਸੁਣੋ ਇਹ ਗੁਰਵਾਕ। ਆਸਾ ਮਹੱਲਾ ਪੰਜਵਾਂ। ਨਿਮਖ ਕਾਮ ਸਵਾਦ ਕਾਰਣ ਕੋਟ ਦਿਨਸ ਦੁਖ ਪਾਵੈ, ਘਰੀ ਮੋਹਤ ਰੰਗ ਮਾਣੈ ਫਿਰ ਬਹੁਰ ਬਹੁਰ ਪਛਤਾਵੈ। ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ। ਰਹਾਉ। ਪਲਕ ਦ੍ਰਿਸ਼ਟ ਦੇਖ ਭੂਲੋ ਆਕ ਨੀਮ ਕੋ ਤੁਮਰ, ਜੈਸਾ ਸੰਗ ਸਿਉ ਹੈਰੇ ਤੈਸੋ ਹੀ ਇਹ ਪਰਗ੍ਰਹਿ।
ਬਿਸੀਅਰ।
ਗੁਰੂ ਸਾਹਿਬ ਜੀ ਹੁਕਮ ਕਰਦੇ ਹਨ ਕਿ ਇੱਕ ਨਿਮਖ ਭਾਵ ਕੁਝ ਸਕਿੰਟ ਦੇ ਕਾਮ ਸਵਾਦ ਕਾਰਨ ਬੰਦਾ ਕਰੋੜ ਦਿਨ ਦੁੱਖ ਪਾਉਂਦਾ ਹੈ, ਇੱਕ ਘੜੀ ਭਾਵ ਕੁਝ ਮਿੰਟ ਰੰਗ ਮਾਣਦਾ ਹੈ ਅਤੇ ਫਿਰ ਬਾਰ-ਬਾਰ ਪਛਤਾਉਂਦਾ ਹੈ। ਗੁਰੂ ਸਾਹਿਬ ਤਾੜਨਾ ਕਰਦੇ ਹਨ ਕਿ ਅਕਲ ਦੇ ਅੰਨ੍ਹਿਆਂ, ਹਰੀ ਨੂੰ ਚੇਤ ਲੈ, ਕਿਉਂਕਿ ਤੇਰਾ ਉਹ ਦਿਨ ਨੇੜੇ ਆਇਆ ਪਿਆ ਹੈ ਜਦੋਂ ਤੂੰ ਇਹ ਦੁਨੀਆ ਛੱਡ ਕੇ ਚਲਿਆ ਜਾਣਾ ਹੈ। ਅੱਕ ਅਤੇ ਨਿੰਮ ਵਰਗੇ ਕੌੜੇ ਤੁੰਮੇ ਨੂੰ ਤੂੰ ਦੇਖ ਕੇ ਭੁੱਲ ਗਿਆ ਹੈ, ਕਿਉਂਕਿ ਤੁੰਮਾ ਦੇਖਣ ਨੂੰ ਬੜਾ ਸੋਹਣਾ ਹੁੰਦਾ ਹੈ ਪਰ ਖਾਣ ਨੂੰ ਬੜਾ ਹੀ ਕੌੜਾ।
ਇਸੇ ਤਰ੍ਹਾਂ ਹੀ ਪਰਾਏ ਘਰ ਦੀ ਇਸਤਰੀ ਨਾਲ ਜੋ ਸੰਗ ਕਰਨਾ ਹੈ, ਉਹ ਇੱਦਾਂ ਹੈ ਜਿਵੇਂ ਜ਼ਹਿਰੀਲੇ ਫਨੀਅਰ ਨਾਗ ਦਾ ਸੰਗ ਕਰਨਾ ਹੈ। ਸੋ ਜੋ ਵਿਅਕਤੀ ਸਿੱਖ ਹੋ ਕੇ ਕਾਮ ਵਾਸਨਾ ਦੇ ਅਧੀਨ ਆ ਕੇ ਆਸ਼ਕੀਆਂ ਕਰਦੇ ਹਨ ਅਤੇ ਇੱਦਾਂ ਦੀਆਂ ਗਲਤੀਆਂ ਕਰਦੇ ਹਨ, ਉਹਨਾਂ ਨੂੰ ਬਹੁਤ ਜ਼ਿਆਦਾ ਵੱਡੀਆਂ ਸਜ਼ਾਵਾਂ ਮਿਲਦੀਆਂ ਹਨ। ਸੋ ਅੱਜ ਕੱਲ੍ਹ ਦੇ ਨੌਜਵਾਨ ਸਿੱਖਾਂ ਨੂੰ ਇਹ ਤਾਕੀਦ ਹੈ ਕਿ ਪਿਆਰਿਓ, ਸੰਭਲ ਜਾਓ, ਆਪਣੇ ਕਿਰਦਾਰ ਉੱਚੇ ਰੱਖੋ ਅਤੇ ਕਿਸੇ ਮਾਸ ਦੀ ਮੂਰਤੀ ਪਿੱਛੇ ਆਪਣੇ ਸੱਚੇ ਗੁਰੂ ਨੂੰ ਪਿੱਠ ਨਾ ਦਿਓ। ਮਾਸ ਭਾਵੇਂ ਕਿੰਨਾ ਵੀ ਸੋਹਣਾ ਜਾਪੇ, ਹੈ ਤਾਂ ਆਖਰ ਮਾਸ ਹੀ ਨਾ। ਜਿਵੇਂ ਖਿੜਿਆ ਹੋਇਆ ਕਸੁੰਬੜੇ ਦਾ ਫੁੱਲ ਬੜਾ ਸੋਹਣਾ ਲੱਗਦਾ ਹੈ, ਪਰ ਇਹ ਬਹੁਤ ਜਲਦੀ ਬਿਨਸ ਜਾਂਦਾ ਹੈ, ਇਵੇਂ ਹੀ ਮਾਸ ਦੇ ਸੋਹਣੇ ਰੂਪ ਬਹੁਤ ਜਲਦੀ ਢਲ ਜਾਂਦੇ ਹਨ। ਇਹਨਾਂ ਕੂੜੇ ਰੂਪਾਂ ਪਿੱਛੇ ਸਦੀਵੀ ਰਹਿਣ ਵਾਲੇ ਵਾਹਿਗੁਰੂ ਸਾਹਿਬ ਦਾ ਤਿਆਗ ਕਰ ਦੇਣਾ ਪਰਲੇ ਦਰਜੇ ਦੀ ਮੂਰਖਤਾ ਹੈ। ਸਿੱਖ ਮਰਦਾ ਮਰ ਜਾਵੇ, ਪਰ ਆਸ਼ਕੀ ਦੇ ਗੰਦੇ ਕੰਮ ਵਿੱਚ ਕਦੇ ਨਾ ਪਵੇ। ਗੁਰਸਿੱਖ ਨੂੰ ਨਾਮ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਉੱਚਾ ਚੁੱਕਣਾ ਚਾਹੀਦਾ ਹੈ ਅਤੇ ਇਸ ਦੁਨੀਆ ਵਿੱਚੋਂ ਜਿੱਤ ਕੇ ਅੱਗੇ ਦਰਗਾਹ ਵਿੱਚ ਸੁਰਖਰੂ ਹੋਣਾ ਚਾਹੀਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ ਕਿ ਸਾਡੀ ਨੌਜਵਾਨ ਪੀੜ੍ਹੀ ਪੁਰਾਤਨ ਗੁਰਸਿੱਖਾਂ ਵਾਂਗ ਉੱਚੇ ਕਿਰਦਾਰ ਵਾਲੀ ਹੋਵੇ ਅਤੇ ਨਾਮ ਬਾਣੀ ਨਾਲ ਜੁੜ ਕੇ ਆਪਣੀ ਅਤੇ ਸਮੁੱਚੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।